ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਹਾਊਸ ਆਫ ਕਾਮਨਸ ਦੇ ਵਿੱਚ ਬਿੱਲ ਹੋਇਆ ਪੇਸ਼, ਨਫ਼ਰਤੀ ਅਪਰਾਧਾਂ ਦੇ ਲਈ ਬਣੇਗਾ ਨਵਾਂ ਕਾਨੂੰਨ। ਬਿੱਲ ਪੇਸ਼ ਕਰਨ ਤੋਂ ਬਾਅਦ ਬੋਲੇ ਨਿਆਂ ਮੰਤਰੀ, ਅਪਰਾਧਾਂ ਦੇ ਨਾਲ ਨਜਿੱਠਣ ਲਈ ਸਖਤ ਕਾਨੂੰਨ। ਕਾਰਨੀ ਦੀ ਬਾਈ ਕੈਨੇਡੀਅਨ ਨੀਤੀ ਚਰਚਾ ਦੇ ਵਿੱਚ, ਅਗਲੇ ਸਾਲ ਪੂਰੀ ਤਰ੍ਹਾਂ ਨੀਤੀ ਲਾਗੂ ਹੋਣ ਦੀ ਉਮੀਦ। ਐਮਰਜੈਂਸੀ ਰੂਮਸ ਦੇ ਲਈ ਵਧੀ ਵੇਟਿੰਗ ਲਿਸਟ, ਇਲਾਜ ਤੋਂ ਪਹਿਲਾਂ ਹੀ ਚਾਰ ਲੱਖ ਲੋਕ ਵਾਪਸ ਮੁੜੇ। ਹੁਣ ਖਬਰਾਂ ਵਿਸਥਾਰ ਦੇ ਨਾਲ। Canada ਦੀ ਫੈਡਰਲ ਸਰਕਾਰ ਨਫ਼ਰਤ ਤੇ ਪ੍ਰਤੀਕਾਂ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਪੂਜਾ ਸਥਾਨਾਂ ਦੀ ਰੱਖਿਆ ਦੇ ਲਈ ਕਾਨੂੰਨ ਪੇਸ਼ ਕਰ ਰਹੀ ਹੈ। ਸੋ ਇਹ ਜਿਹੜਾ ਨਵਾਂ ਕਾਨੂੰਨ ਪੇਸ਼ ਕੀਤਾ ਗਿਆ ਹੈ, ਇਸ ਕਾਨੂੰਨ ਦੇ ਵਿੱਚ ਜੇ ਨਫ਼ਰਤੀ ਸਾਈਨ ਜਾਂ ਫਿਰ ਨਫ਼ਰਤੀ ਚਿੰਨ੍ਹ ਵੀ ਵਿਖਾਏ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਅਪਰਾਧ ਹੀ ਮੰਨਿਆ ਜਾਵੇਗਾ। ਅਪਰਾਧ ਦੀ ਪਰਿਭਾਸ਼ਾ ਵੀ ਬਦਲ ਦਿੱਤੀ ਗਈ ਹੈ। ਚਾਰ ਨਵੇਂ ਅਪਰਾਧਿਕ ਜ਼ਾਬਤੇ ਦੇ ਅਪਰਾਧ ਜੋੜਨ ਲਈ ਬਿੱਲ ਲਿਆਂਦਾ ਗਿਆ ਹੈ। ਨਿਆਂ ਮੰਤਰੀ ਸੀਨ ਫਰੇਜ਼ਰ ਨੇ ਚਾਰ ਅਪਰਾਧਿਕ ਸੰਹਿਤਾ ਅਪਰਾਧ ਪੇਸ਼ ਕਰਨ ਵਾਲਾ ਨਵਾਂ ਕਾਨੂੰਨ ਪੇਸ਼ ਕੀਤਾ ਹੈ, ਜਿਸ 'ਚ ਇੱਕ ਅਜਿਹਾ ਕਾਨੂੰਨ ਵੀ ਸ਼ਾਮਲ ਹੈ ਜੋ ਜਾਣਬੁੱਝ ਕੇ ਕੁਝ ਨਫ਼ਰਤ ਜਾਂ ਅੱਤਵਾਦ ਦੇ ਨਾਲ ਸੰਬੰਧਿਤ ਪ੍ਰਤੀਕਾਂ ਦੀ ਵਰਤੋਂ ਕਰਕੇ ਜਨਤਕ ਤੌਰ ਤੇ ਪਛਾਣੇ ਜਾ ਸਕਣ ਵਾਲੇ ਸਮੂਹਾਂ ਵਿਰੁੱਧ ਨਫ਼ਰਤ ਨੂੰ ਉਤਸ਼ਾਹਿਤ ਕਰਨਾ ਅਪਰਾਧ ਬਣਾ ਦੇਵੇਗਾ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਨਫ਼ਰਤ ਨਾਲ ਲੜਨ ਵਾਲਾ ਐਕਟ ਹੋਲੋਕਾਸਟ ਦੌਰਾਨ ਵਰਤੇ ਗਏ ਪ੍ਰਤੀਕਾਂ ਜਿਵੇਂ ਕਿ ਸਵਾਸਤਿਕ ਅਤੇ ਐਸ ਐਸ ਲਾਈਟਨਿੰਗ ਬੋਲਟ ਜਾਂ ਸਰਕਾਰ ਦੀ ਅੱਤਵਾਦੀ ਸੰਸਥਾਵਾਂ ਦੀ ਸੂਚੀ ਦੇ ਨਾਲ ਜੁੜੇ ਲੋਗੋਜ਼ ਨੂੰ ਨਿਸ਼ਾਨਾ ਬਣਾਏਗਾ। ਇਸ ਨਾਲ ਪ੍ਰਾਊਡ ਬॉयਜ਼, ਹਮਾਸ ਅਤੇ ਈਰਾਨ ਦੇ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕੋਰ ਸ਼ਾਮਿਲ ਨੇ। ਕਿਸੇ ਪ੍ਰਾਰਥਨਾ ਸਥਾਨ ਦੇ ਬਾਹਰ ਹਮਾਸ ਦੇ ਝੰਡਿਆਂ ਜਾਂ ਸਵਾਸਤਿਕ ਚਿੰਨ੍ਹਾਂ ਦੀ ਵਰਤੋਂ ਕਰਕੇ ਯਹੂਦੀ ਲੋਕਾਂ ਵਿਰੁੱਧ ਨਫ਼ਰਤ ਫੈਲਾਉਣਾ ਅਪਰਾਧ ਬਣ ਜਾਵੇਗਾ। ਇਹ ਨਫ਼ਰਤ ਤੋਂ ਪ੍ਰੇਰਿਤ ਅਪਰਾਧ ਨੂੰ ਇੱਕ ਖਾਸ ਅਪਰਾਧ ਵੀ ਬਣਾਵੇਗਾ ਅਤੇ ਧਾਰਮਿਕ ਸਥਾਨਾਂ ਤੇ ਹੋਰ ਸੰਵੇਦਨਸ਼ੀਲ ਸੰਸਥਾਵਾਂ ਨੂੰ ਜਾਣਬੁੱਝ ਕੇ ਡਰਾਉਣ, ਧਮਕਾਉਣ ਤੇ ਰੁਕਾਵਟ ਪਾਉਣ ਵਾਲੇ ਲੋਕਾਂ ਤੇ ਵੀ ਸ਼ਿਕੰਜਾ ਕੱਸੇਗਾ। ਕਈ ਕੈਨੇਡੀਅਨ ਨਗਰਪਾਲਿਕਾਵਾਂ ਇਸ ਸਮੇਂ ਬੁਲਬੁਲਾ ਉਪ ਨਿਯਮਾਂ ਦੀ ਵਰਤੋਂ ਕਰਕੇ ਇਸ ਮੁੱਦੇ ਨਾਲ ਜੂਝ ਰਹੀਆਂ ਨੇ, ਜੋ ਕੁਝ ਖਾਸ ਥਾਵਾਂ ਦੇ ਆਲੇ-ਦੁਆਲੇ ਬਫਰ ਜ਼ੋਨਾਂ ਦੀ ਆਗਿਆ ਦਿੰਦੇ ਨੇ। ਤੇ ਫਰੇਜ਼ਰ ਨੇ ਜ਼ੋਰ ਦੇ ਕੇ ਆਖਿਆ ਹੈ ਕਿ ਆਮ ਸ਼ਬਦਾਂ 'ਚ ਥਾਵਾਂ ਨੂੰ ਨਿਯਮਿਤ ਕਰਨ ਦਾ ਅਧਿਕਾਰ ਸਥਾਨਕ ਸਰਕਾਰਾਂ ਕੋਲ ਆਉਂਦਾ ਹੈ। ਸਰਕਾਰ ਨੇ Canada 'ਚ ਨਫ਼ਰਤ ਦੀਆਂ ਘਟਨਾਵਾਂ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਨੂੰ ਹੱਲ ਕਰਨ ਦਾ ਵਾਅਦਾ ਕੀਤਾ ਹੈ, ਜਿਸ 'ਚ ਯਹੂਦੀ ਵਿਰੋਧੀ ਤੇ ਇਸਲਾਮੋਫੋਬੀਆ ਸ਼ਾਮਲ ਹੈ। ਸਟੈਟਿਸਟਿਕਸ Canada ਦੇ ਮੁਤਾਬਿਕ ਦੇਸ਼ ਭਰ ਵਿੱਚ ਪੁਲਿਸ ਦੁਆਰਾ ਰਿਪੋਰਟ ਕੀਤੇ ਗਏ ਨਫ਼ਰਤ ਅਪਰਾਧਾਂ ਦੀ ਕੁੱਲ ਗਿਣਤੀ ਪਿਛਲੇ ਸਾਲ ਵੱਧ ਕੇ ਅੜਤਾਲੀ ਸੌ ਬਿਆਸੀ ਹੋ ਗਈ ਤੇ ਦੋ ਹਜ਼ਾਰ ਵੀਹ ਦੇ ਵਿੱਚ ਇਹ ਛੱਬੀ ਸੌ ਛਿਆਲੀ ਸੀ। ਕੰਜ਼ਰਵੇਟਿਵਜ਼ ਨੇ ਅਪਰਾਧ ਦੇ ਮਾਮਲੇ 'ਚ ਲਿਬਰਲਸ ਨੂੰ ਹਰਾਇਆ ਹੈ। ਭਾਜੜ ਸੰਸਦੀ ਇਜਲਾਸ ਦੇ ਸ਼ੁਰੂ 'ਚ ਸਰਕਾਰ ਦੀ ਇਸ ਮੁੱਦੇ ਤੇ ਕਾਰਵਾਈ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਮਾਂ ਲੈਣ ਲਈ ਆਲੋਚਨਾ ਕੀਤੀ ਗਈ। ਯਹੂਦੀ ਤੇ ਮੁਸਲਿਮ ਸਮੂਹਾਂ ਦਾ ਕਹਿਣਾ ਹੈ ਕਿ ਹਿੰਸਾ, ਭੰਨਤੋੜ ਤੇ ਨਫ਼ਰਤ ਦੀਆਂ ਕਾਰਵਾਈਆਂ ਪ੍ਰਤੀ ਸੰਘੀ ਜਵਾਬ ਬਹੁਤ ਦੇਰ ਨਾਲ ਆਉਣਾ ਬਾਕੀ ਹੈ। ਕੈਨੇਡੀਅਨ ਸਿਵਲ ਲਿਬਰਟੀਜ਼ ਐਸੋਸੀਏਸ਼ਨ ਨੇ ਸਰਕਾਰ ਵੱਲੋਂ ਕ੍ਰਿਮੀਨਲ ਕੋਡ ਦੀ ਵਰਤੋਂ ਤੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ। ਇਸ ਨੂੰ ਇੱਕ ਧੁੰਦਲਾ ਸਾਧਨ ਦੱਸਿਆ ਜੋ ਪਛਾਣੇ ਜਾ ਸਕਣ ਵਾਲੇ ਸਮੂਹਾਂ ਦੀ ਰੱਖਿਆ ਦੇ ਟੀਚੇ ਨੂੰ ਪੂਰਾ ਕਰਨ ਲਈ ਸਭ ਤੋਂ ਢੁਕਵਾਂ ਨਹੀਂ ਹੋ ਸਕਦਾ।
ਤੇ ਉਧਰ ਇਹ ਬਿੱਲ ਪੇਸ਼ ਕਰਨ ਤੋਂ ਬਾਅਦ ਨਿਆਂ ਮੰਤਰੀ ਸੋਨ ਫਰੇਜ਼ਰ ਦੇ ਵੱਲੋਂ ਨਵੇਂ ਨਫ਼ਰਤ ਅਪਰਾਧ ਬਿੱਲ ਦੇ ਉੱਤੇ ਚਰਚਾ ਕੀਤੀ ਗਈ ਹੈ। ਆਟਵਾ ਦੇ ਵਿੱਚ ਸੰਘੀ ਨਿਆਂ ਮੰਤਰੀ ਸੀਨ ਫਰੇਜ਼ਰ ਨੇ ਪੱਤਰਕਾਰਾਂ ਦੇ ਨਾਲ ਨਫ਼ਰਤ ਅਪਰਾਧਾਂ ਦਾ ਮੁਕਾਬਲਾ ਕਰਨ ਤੇ ਧਾਰਮਿਕ ਜਾਂ ਸੱਭਿਆਚਾਰਕ ਸਥਾਨਾਂ ਦੀ ਰੱਖਿਆ ਦੇ ਲਈ ਸਰਕਾਰ ਦੇ ਨਵੇਂ ਕਾਨੂੰਨ ਬਾਰੇ ਗੱਲਬਾਤ ਕੀਤੀ ਹੈ। ਉਹਨਾਂ ਆਖਿਆ ਹੈ ਕਿ ਇਹ ਕਾਨੂੰਨ ਨਫ਼ਰਤੀ ਅਪਰਾਧਾਂ ਨੂੰ ਰੋਕੇਗਾ ਤੇ ਪੁਲਿਸ ਨੂੰ ਹੋਰ ਮਜ਼ਬੂਤੀ ਦੇਊਗਾ। ਨਿਆਂ ਮੰਤਰੀ ਸੀਨ ਫਰੇਜ਼ਰ ਨੇ ਹਾਊਸ ਆਫ ਕਾਮਨਸ 'ਚ ਇੱਕ ਨਵਾਂ ਕਾਨੂੰਨ ਪੇਸ਼ ਕੀਤਾ ਹੈ, ਜੋ ਦੇਸ਼ ਵਿੱਚ ਨਫ਼ਰਤ ਅਪਰਾਧਾਂ ਤੋਂ ਬਚਾਅ ਕਰੇਗਾ। ਨਫ਼ਰਤ ਤੇ ਹਿੰਸਾ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਤੋਂ ਬਾਅਦ ਬਹੁਤ ਸਾਰੇ ਕੈਨੇਡੀਅਨਾਂ ਕੋਲ ਆਜ਼ਾਦ ਤੌਰ ਤੇ ਰਹਿਣ ਅਤੇ ਆਪਣੀ ਪਛਾਣ ਦਾ ਜਸ਼ਨ ਮਨਾਉਣ ਦੀ ਯੋਗਤਾ ਦੀ ਘਾਟ ਹੈ। ਨਿਆਂ ਮੰਤਰੀ ਸੀਨ ਫਰੇਜ਼ਰ ਨੇ ਐਲਾਨ ਕਰਦਿਆਂ ਆਖਿਆ ਹੈ ਕਿ ਸੰਘੀ ਸਰਕਾਰ ਨਵਾਂ ਕਾਨੂੰਨ ਪੇਸ਼ ਕਰ ਰਹੀ ਹੈ, ਜੋ ਕ੍ਰਿਮੀਨਲ ਕੋਡ ਦੇ ਵਿੱਚ ਨਫ਼ਰਤ ਦਾ ਇੱਕ ਨਵਾਂ ਅਪਰਾਧ ਪੈਦਾ ਕਰੇਗਾ, ਨਾਜ਼ੀ ਸਵਾਸਤਿਕ ਵਰਗੇ ਨਫ਼ਰਤ ਭਰੇ ਪ੍ਰਤੀਕਾਂ ਦੇ ਪ੍ਰਚਾਰ ਨੂੰ ਗੈਰ ਕਾਨੂੰਨੀ ਠਹਿਰਾਏਗਾ ਜੋ ਨੁਕਸਾਨ ਪਹੁੰਚਾਉਂਦੇ ਨੇ ਤੇ ਧਾਰਮਿਕ ਸੰਸਥਾਵਾਂ ਨੂੰ ਰੁਕਾਵਟ ਅਤੇ ਡਰਾਉਣ ਧਮਕਾਉਣ ਤੋਂ ਬਚਾਵੇਗਾ।
We have seen Muslim Canadians suffer discrimination uh, for many years. Uh, we have seen, again, not far removed from my home, harassment of those seeking to attend a mosque which only recently opened in the community. We have seen shootings in Quebec cities and van attacks in London that have claimed the lives of innocent people. Sadly, there is no community that is immune uh, from hate in this country. There are violent attacks against Black Canadians, rising anti-Asian hate. We see uh, gurdwaras and mandirs uh, vandalized, and the L G B T Q two plus community uh, threatened and uh, suffering violence, threatened with and suffering violence uh, all too often. Uh, we are moving forward with a piece of legislation that will create four new criminal offenses. The first two are aimed at protecting religious institutions with the new crimes of obstruction and intimidation. This will ensure those who gather to practice their faith at religious institutions, schools, community centers, and other buildings and structures uh, that primarily serve identifiable communities will have the ability to do so uh, freely and, and without fear that they will be targeted because of who they are. We also have realized through many conversations with those impacted by hate crimes in Canada that hate is not limited to the doorsteps of our religious institutions, but is prevalent throughout the entire of our, entirety of our communities. We see it in our streets, we see it in our parks, we see it in our grocery stores. Frankly, we see it almost everywhere. In addition to the campaign commitments around the crimes of obstruction and intimidation, we are moving forward with establishing a new crime of hate. This will operate by layering on top of existing criminal offenses uh, with a new offense that will specifically target hate where that crime was committed because of their motivation of hatred towards the victim. You can imagine that it may be more morally culpable uh, for a person who assaults another, not just because of a personal problem they may have, but because of their belonging to a community. If a person robs a store because the owner comes from a particular group, or if a person commits harassment against someone who is seeking to attend university classes merely because they belong to a particular uh, community of faith uh, or race. Um, this behavior is not just morally culpable, The impact has reverberations through the entirety of a community, and I would argue tears at the seams of the social fabric of the nation. Uh, we are also moving forward with an additional offense of the willful promotion of hate through the use of hate symbols. Specifically uh, enumerated will be uh, uh, particular symbols associated uh, with a period of history involving uh, Nazis' discrimination against Jews and the targeting of Jews in the Holocaust, uh, as well as the symbols uh, specifically tied to listed terror organizations. In addition to these new offenses, we are taking certain steps that will make it easier for law enforcement to take action. This comes directly from feedback that we've had with conversations with law enforcement over the course of the summer, including adding a definition of hatred to the criminal code, which codifies the test laid out by the Supreme Court of Canada, as well as removing the requirement of the consent of a provincial attorney general in order to prosecute a crime of hate.
ਉਧਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਕਸ ਤੇ ਆਖਿਆ ਹੈ ਕਿ ਕੈਨੇਡਾ 'ਚ ਤੁਹਾਨੂੰ ਆਪਣੇ ਬੱਚਿਆਂ ਨੂੰ ਸਕੂਲ ਛੱਡਣ, ਆਪਣੇ ਪੂਜਾ ਸਥਾਨ ਤੇ ਜਾਣ, ਘਰ ਆਉਣ ਅਤੇ ਰਾਤ ਨੂੰ ਚੰਗੀ ਤਰ੍ਹਾਂ ਸੌਣ ਦੇ ਯੋਗ ਹੋਣਾ ਚਾਹੀਦਾ ਹੈ। ਡਰਾਉਣ, ਧਮਕਾਉਣ ਜਾਂ ਹਿੰਸਾ ਦੇ ਡਰ ਤੋਂ ਬਿਨਾਂ ਰਹਿਣਾ ਚਾਹੀਦਾ ਹੈ। ਕਿਸੇ ਨੂੰ ਵੀ ਇਸ ਗੱਲ ਤੋਂ ਡਰਨਾ ਨਹੀਂ ਚਾਹੀਦਾ ਕਿ ਉਹ ਕੌਣ ਨੇ, ਉਹ ਪੂਜਾ ਕਿਵੇਂ ਕਰਦੇ ਨੇ ਜਾਂ ਉਹ ਕਿੱਥੇ ਇਕੱਠੇ ਹੁੰਦੇ ਨੇ। ਕੈਨੇਡਾ ਦੀ ਨਵੀਂ ਸਰਕਾਰ ਭਾਈਚਾਰਿਆਂ ਦੀ ਰੱਖਿਆ ਕਰਨ ਤੇ ਨਫ਼ਰਤ ਦਾ ਮੁਕਾਬਲਾ ਕਰਨ ਲਈ ਕਾਨੂੰਨ ਪੇਸ਼ ਕਰ ਰਹੀ ਹੈ। ਕਾਰਨੀ ਦਾ ਕਹਿਣਾ ਹੈ ਕਿ ਜੋ ਲੋਕ ਸਾਡੇ ਭਾਈਚਾਰਿਆਂ 'ਚ ਨਫ਼ਰਤ ਅਤੇ ਹਿੰਸਾ ਫੈਲਾਉਂਦੇ ਨੇ, ਉਹਨਾਂ ਲਈ ਕੈਨੇਡਾ 'ਚ ਕੋਈ ਸੁਰੱਖਿਅਤ ਪਨਾਹ ਨਹੀਂ ਹੋਵੇਗੀ। ਤੇ ਉਧਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬੀਤੇ ਕੁਝ ਦਿਨ ਪਹਿਲਾਂ ਬਾਈ ਕੈਨੇਡੀਅਨ ਨੀਤੀ ਦਾ ਐਲਾਨ ਕੀਤਾ ਸੀ ਤੇ ਹੁਣ ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਪੀਐਮ ਕਾਰਨੀ ਦੀ ਬਾਈ ਕੈਨੇਡੀਅਨ ਨੀਤੀ ਅਗਲੇ ਸਾਲ ਪੂਰੀ ਤਰ੍ਹਾਂ ਲਾਗੂ ਹੋਣ ਦੀ ਉਮੀਦ ਹੈ। ਇਸ ਮਹੀਨੇ ਐਲਾਨੇ ਗਏ ਟੈਰਿਫ ਪ੍ਰਭਾਵਿਤ ਖੇਤਰਾਂ ਦੇ ਲਈ ਨੀਤੀ ਕਈ ਸਮਰਥਨਾ ਮਾਫ ਕਰਨਾ ਸਮਰਥਨਾਂ ਦੇ ਵਿੱਚੋਂ ਇੱਕ ਹੈ। ਇੱਕ ਸੀਨੀਅਰ ਸੰਘੀ ਸਰੋਤ ਦੇ ਅਨੁਸਾਰ ਆਟਵਾ ਦੀ ਬਾਏ ਕੈਨੇਡੀਅਨ ਨੀਤੀ ਪਤਝੜ ਦੇ ਸੰਘੀ ਬਜਟ ਦੇ ਵਿੱਚ ਪ੍ਰਦਰਸ਼ਿਤ ਕੀਤੀ ਜਾਵੇਗੀ ਤੇ ਅਗਲੇ ਬਸੰਤ ਤੱਕ ਪੂਰੀ ਤਰ੍ਹਾਂ ਲਾਗੂ ਹੋਣ ਦੀ ਉਮੀਦ ਹੈ। ਸੂਤਰਾਂ ਮੁਤਾਬਿਕ ਨੀਤੀ ਦੇ ਸ਼ੁਰੂਆਤੀ ਤੱਤ ਨਵੰਬਰ ਦੇ ਸ਼ੁਰੂ 'ਚ ਲਾਗੂ ਹੋਣੇ ਚਾਹੀਦੇ ਨੇ ਤੇ ਦੋ ਹਜ਼ਾਰ ਛੱਬੀ ਵਿੱਚ ਪੂਰੀ ਤਰ੍ਹਾਂ ਲਾਗੂ ਕੀਤੇ ਜਾਣਗੇ। ਸੂਤਰਾਂ ਨੇ ਆਪਣਾ ਨਾਮ ਨਹੀਂ ਦੱਸਿਆ ਕਿਉਂਕਿ ਉਹ ਸਰਕਾਰ ਦੀਆਂ ਯੋਜਨਾਵਾਂ ਬਾਰੇ ਆਪਣਾ ਗਿਆਨ ਸਾਂਝਾ ਕਰਨ ਵਾਸਤੇ ਅਧਿਕਾਰਿਤ ਨਹੀਂ ਸਨ, ਪਰ ਉਹਨਾਂ ਆਖਿਆ ਹੈ ਕਿ ਨਵੰਬਰ ਦੇ ਬਜਟ ਵਿੱਚ ਵੇਰਵੇ ਨੀਤੀ ਨੂੰ ਅੱਗੇ ਵਧਾਉਣ ਲਈ ਮਹੱਤਵਪੂਰਨ ਹੋਣਗੇ। ਉਹਨਾਂ ਮੁਤਾਬਿਕ ਉਹ ਉਮੀਦ ਕਰਦੇ ਨੇ ਕਿ ਨਵਾਂ ਫੰਡਿੰਗ ਜੋੜਿਆ ਜਾਵੇਗਾ। ਸੋਰਸਿਸ ਦਾ ਕਹਿਣਾ ਹੈ ਕਿ ਅਸੀਂ ਸ਼ੁਰੂ ਤੋਂ ਸ਼ੁਰੂਆਤ ਕਰ ਰਹੇ ਹਾਂ ਅਤੇ ਸਰਕਾਰ ਇਸ ਗੱਲ ਦੇ ਉੱਤੇ ਵਿਚਾਰ ਕਰ ਰਹੀ ਹੈ ਕਿ ਸਾਡੇ ਮੁਕਤ ਵਪਾਰ ਸਮਝੌਤਿਆਂ ਦੀ ਪਾਲਣਾ ਕਰਦਿਆਂ ਹੋਇਆਂ ਇੱਕ ਜ਼ੋਰਦਾਰ ਨੀਤੀ ਨੂੰ ਕਿਵੇਂ ਲਾਗੂ ਕੀਤਾ ਜਾਵੇ। ਸੋਰਸਿਸ ਦਾ ਕਹਿਣਾ ਹੈ ਕਿ ਕੀ ਸਰਕਾਰ ਇਸ ਨੀਤੀ ਨੂੰ ਵੱਖਰੇ ਕਾਨੂੰਨ ਤੋਂ ਬਿਨਾਂ ਲਾਗੂ ਕਰ ਸਕਦੀ ਹੈ ਜਾਂ ਨਵੇਂ ਖਰਚੇ, ਇਹ ਹਜੇ ਤੈਅ ਨਹੀਂ ਹੋਇਆ। ਸੂਤਰਾਂ ਮੁਤਾਬਿਕ ਵਿੱਤ ਮੰਤਰੀ ਫਰੈਂਸ਼ਾ ਫਿਲਿਪ ਸ਼ੈਂਪੇਨ, ਉਦਯੋਗ ਮੰਤਰੀ ਮੈਲੈਨੀ ਜੋਲੀ ਤੇ ਖਰੀਦ ਮੰਤਰੀ ਜੋਇਲ ਲਾਈਟ ਬਾਉਂਡ ਸ਼ਾਮਲ ਨੇ ਅਤੇ ਲਾਈਟ ਬਾਉਂਡ ਨੂੰ ਨੀਤੀ ਨੂੰ ਲਾਗੂ ਕਰਨ ਦਾ ਦੋਸ਼ ਹੈ। ਪ੍ਰਧਾਨ ਮੰਤਰੀ ਦਫ਼ਤਰ ਨੇ ਮੀਡੀਆ ਨਾਲ ਸਾਂਝੀ ਕੀਤੀ ਜਾਣਕਾਰੀ ਦੀ ਪੁਸ਼ਟੀ ਕਰਨ ਤੋਂ ਇਨਕਾਰ ਕਰ ਦਿੱਤਾ, ਪਰ ਇੱਕ ਬੁਲਾਰੇ ਨੇ ਆਖਿਆ ਕਿ ਹੋਰ ਵੇਰਵੇ ਚਾਰ ਨਵੰਬਰ ਨੂੰ ਪੇਸ਼ ਕੀਤੇ ਜਾਣ ਵਾਲੇ ਬਜਟ 'ਚ ਸਾਹਮਣੇ ਆਉਣਗੇ। ਕੈਨੇਡਾ ਸਰਕਾਰ ਦੇਸ਼ ਦੀ ਸਭ ਤੋਂ ਵੱਡੀ ਵਸਤੂਆਂ ਤੇ ਸੇਵਾਵਾਂ ਦੀ ਖਰੀਦਦਾਰ ਹੈ, ਜੋ ਹਰ ਸਾਲ ਲਗਭਗ ਸੈਂਤੀ ਬਿਲੀਅਨ ਡਾਲਰ ਮੁੱਲ ਦੀਆਂ ਚੀਜ਼ਾਂ ਖਰੀਦਦੀ ਹੈ।
Public Services and Procurement Canada ਅਤੇ ਸ਼ੇਅਰਡ ਸਰਵਿਸਿਜ਼ ਕੈਨੇਡਾ ਇਹਨਾਂ ਖਰੀਦਾਂ ਦਾ ਪਚੱਤਰ ਫੀਸਦੀ ਹਿੱਸਾ ਰੱਖਦੇ ਨੇ। ਇਸ ਮਹੀਨੇ ਦੇ ਸ਼ੁਰੂ 'ਚ ਕਾਰਨੀ ਨੇ ਕੈਨੋਲਾ, ਸੌਫਟਵੁੱਡ ਲੱਕੜ, ਸਟੀਲ, ਐਲੂਮੀਨੀਅਮ ਅਤੇ ਵਾਹਨਾਂ ਤੇ ਚੀਨ ਅਤੇ ਸੰਯੁਕਤ ਰਾਜ ਅਮਰੀਕਾ ਤੋਂ ਟੈਰਿਫ ਦੁਆਰਾ ਭਾਰੀ ਪ੍ਰਭਾਵਿਤ ਖੇਤਰਾਂ ਲਈ ਕਈ ਤਰ੍ਹਾਂ ਦੇ ਸਮਰਥਨ ਦਾ ਐਲਾਨ ਕੀਤਾ। ਇਸ 'ਚ ਪੰਜਾਹ ਹਜ਼ਾਰ ਕਾਮਿਆਂ ਨੂੰ ਸਿਖਲਾਈ ਦੇਣ ਲਈ ਇੱਕ ਮੁੜ ਹੁਨਰਮੰਦ ਪੈਕੇਜ, ਵਪਾਰ ਨਿਰਭਰ ਕਾਰੋਬਾਰਾਂ ਨੂੰ ਧੁਰੀ ਬਣਾਉਣ ਵਿੱਚ ਮਦਦ ਕਰਨ ਲਈ ਪੰਜ ਬਿਲੀਅਨ ਡਾਲਰ ਦਾ ਫੰਡ, ਤੁਰੰਤ ਤਰਲਤਾ ਰਾਹਤ ਅਤੇ ਇੱਕ ਨਵੀਂ ਬਾਏ ਕੈਨੇਡੀਅਨ ਨੀਤੀ ਵੀ ਸ਼ਾਮਿਲ ਕੀਤੀ ਗਈ ਹੈ। ਸੰਘੀ ਸਰਕਾਰ ਦਾ ਪਿਛੋਕੜ ਰੱਖਣ ਵਾਲੀ ਨੀਤੀ ਇਹ ਸਪਸ਼ਟ ਕਰੇਗੀ ਕਿ ਕੈਨੇਡੀਅਨ ਉਦਯੋਗਾਂ ਦਾ ਸਮਰਥਨ ਕਰਨਾ ਇੱਕ ਫਰਜ਼ ਹੈ। ਨੀਤੀ ਸੰਘੀ ਸਰਕਾਰ ਦੇ ਨਾਲ ਇਕਰਾਰਨਾਮਾ ਕਰਨ ਵਾਲੇ ਘਰੇਲੂ ਤੇ ਵਿਦੇਸ਼ੀ ਸਪਲਾਇਰਾਂ ਨੂੰ ਇੱਕ ਨਿਸ਼ਚਿਤ ਸੀਮਾ ਤੋਂ ਵੱਧ ਰੱਖਿਆ ਅਤੇ ਉਸਾਰੀ ਖਰੀਦਦਾਰੀ ਵਿੱਚ ਕੈਨੇਡੀਅਨ ਕੰਪਨੀਆਂ ਤੋਂ ਮੁੱਖ ਸਮੱਗਰੀ ਪ੍ਰਾਪਤ ਕਰਨ ਦੀ ਲੋੜ ਹੋਵੇਗੀ। ਸਰਕਾਰ ਇਸ ਜ਼ਿੰਮੇਵਾਰੀ ਨੂੰ ਬੁਨਿਆਦੀ ਢਾਂਚੇ ਦੇ ਖਰਚਿਆਂ, ਗ੍ਰਾਂਟਾਂ, ਯੋਗਦਾਨਾਂ ਤੇ ਕਰਜ਼ਿਆਂ ਤੱਕ ਵਧਾਉਣ ਦਾ ਇਰਾਦਾ ਰੱਖਦੀ ਹੈ ਤੇ ਇਸ ਨੂੰ ਸੰਘੀ ਏਜੰਸੀਆਂ ਅਤੇ ਕਰਾਊਨ ਕਾਰਪੋਰੇਸ਼ਨਾਂ ਤੇ ਲਾਗੂ ਕਰਨ ਦਾ ਇਰਾਦਾ ਰੱਖਦੀ ਹੈ, ਜੋ ਪਹਿਲਾਂ ਸੰਘੀ ਖਰੀਦ ਜ਼ਰੂਰਤਾਂ ਦੇ ਅਧੀਨ ਨਹੀਂ ਸਨ। ਕੈਨੇਡਾ ਦਾ ਸਟੀਲ ਉਦਯੋਗ ਇੱਕ ਰਸਮੀ ਕੈਨੇਡੀਅਨ ਸਟੀਲ ਖਰੀਦੋ ਨੀਤੀ ਦੀ ਮੰਗ ਕਰ ਰਿਹਾ ਹੈ, ਕਿਉਂਕਿ ਇਹ ਕਹਿੰਦਾ ਹੈ ਅਮਰੀਕੀ ਟੈਰਿਫਾਂ ਕਾਰਨ ਹਜ਼ਾਰਾਂ ਨੌਕਰੀਆਂ ਖਤਰੇ ਦੇ ਵਿੱਚ ਨੇ। ਉਧਰ ਕੈਨੇਡੀਅਨਾਂ ਦੁਆਰਾ ਖਰੀਦੇ ਜਾਣ ਵਾਲੇ ਸਾਰੇ ਸਟੀਲ ਦਾ ਸਿਰਫ ਇੱਕ ਤਿਹਾਈ ਹਿੱਸਾ ਘਰੇਲੂ ਸਰੋਤਾਂ ਤੋਂ ਆਉਂਦਾ ਹੈ। ਕੈਨੇਡੀਅਨ ਸਟੀਲ ਉਤਪਾਦਕ ਐਸੋਸੀਏਸ਼ਨ ਮੁਤਾਬਿਕ ਬਾਕੀ ਅਮਰੀਕੀ ਅਤੇ ਹੋਰ ਵਿਦੇਸ਼ੀ ਸਰੋਤਾਂ ਤੋਂ ਆਉਂਦੇ ਨੇ। ਅਪ੍ਰੈਲ 'ਚ ਬੀਐਮਓ ਇਕਨੋਮਿਕਸ ਦੀ ਇੱਕ ਰਿਪੋਰਟ ਮੁਤਾਬਿਕ ਖਪਤਕਾਰਾਂ ਤੇ ਸਰਕਾਰ ਦੋਵਾਂ ਵੱਲੋਂ ਕੈਨੇਡੀਅਨ ਖਰੀਦਣ ਵੱਲ ਤਬਦੀਲੀ ਅਰਥ ਵਿਵਸਥਾ 'ਚ ਸਾਲਾਨਾ ਲਗਭਗ ਦਸ ਬਿਲੀਅਨ ਡਾਲਰ ਜੋੜ ਸਕਦੀ ਹੈ, ਪਰ ਰਿਪੋਰਟ ਚੇਤਾਵਨੀ ਦੇ ਰਹੀ ਹੈ ਕਿ ਇਸ ਨਾਲ ਉੱਚ ਲਾਗਤਾਂ ਵੀ ਆਉਣਗੀਆਂ। ਤੇ ਉਧਰ ਕਿਊਬੇਕ ਦੇ ਵਿੱਚ ਪਿਛਲੇ ਸਾਲ ਐਮਰਜੈਂਸੀ ਰੂਮਸ 'ਚੋਂ ਇਲਾਜ ਤੋਂ ਪਹਿਲਾਂ ਹੀ ਚਾਰ ਲੱਖ ਤੀਹ ਹਜ਼ਾਰ ਲੋਕ ਵਾਪਸ ਮੁੜੇ ਨੇ, ਇਹ ਦਾਅਵਾ ਕੀਤਾ ਗਿਆ ਹੈ ਇੱਕ ਰਿਪੋਰਟ ਦੇ ਵਿੱਚ। ਰਿਪੋਰਟ ਕਹਿੰਦੀ ਹੈ ਕਿ ਚਾਰ ਲੱਖ ਤੀਹ ਹਜ਼ਾਰ ਲੋਕ ਐਮਰਜੈਂਸੀ ਰੂਮ ਦੇ ਵਿੱਚ ਟ੍ਰੀਟਮੈਂਟ ਲੈਣ ਆਏ, ਪਰ ਉਹਨਾਂ ਨੂੰ ਕਾਫੀ ਸਮਾਂ ਉਡੀਕ ਕਰਨੀ ਪਈ, ਜਿਸ ਤੋਂ ਬਾਅਦ ਉਹ ਵਾਪਸ ਮੁੜ ਗਏ। ਇਹਨਾਂ ਦੇ ਵਿੱਚੋਂ ਕੁਝ ਬਿਮਾਰੀਆਂ ਅਜਿਹੀਆਂ ਸੀ ਜਿਨ੍ਹਾਂ ਦਾ ਇਲਾਜ ਜੇ ਸਮੇਂ ਸਿਰ ਨਹੀਂ ਹੁੰਦਾ ਤਾਂ ਫਿਰ ਉਹ ਗੰਭੀਰ ਰੋਗ ਬਣ ਜਾਂਦੇ ਨੇ। ਡਾਕਟਰਾਂ ਨੇ ਤਬਦੀਲੀ ਦੀ ਵੀ ਮੰਗ ਕੀਤੀ ਹੈ। ਪਿਛਲੇ ਸਾਲ ਕਿਊਬੇਕ 'ਚ ਲਗਭਗ ਚਾਰ ਲੱਖ ਤੀਹ ਹਜ਼ਾਰ ਲੋਕ ਐਮਰਜੈਂਸੀ ਰੂਮ 'ਚੋਂ ਇਲਾਜ ਕਰਵਾਏ ਬਿਨਾਂ ਹੀ ਵਾਪਸ ਚਲੇ ਗਏ। ਇਹ ਗਿਣਤੀ ਕੁੱਲ ਐਮਰਜੈਂਸੀ ਰੂਮ 'ਚ ਆਉਣ ਵਾਲੇ ਮਰੀਜ਼ਾਂ ਦਾ ਕਰੀਬ ਗਿਆਰਾਂ ਫੀਸਦੀ ਹੈ, ਜੋ ਕਿ ਕੈਨੇਡਾ ਦੀ ਰਾਸ਼ਟਰੀ ਔਸਤ ਸੱਤ ਫੀਸਦੀ ਨਾਲੋਂ ਕਾਫੀ ਵੱਧ ਹੈ। ਇਹ ਅੰਕੜੇ ਮੌਂਟਰੀਅਲ ਇਕਨੋਮਿਕ ਇੰਸਟੀਚਿਊਟ ਨੇ ਜਾਰੀ ਕੀਤੇ ਨੇ, ਜੋ ਕਿ ਕੈਨੇਡਾ ਭਰ ਦੇ ਸਿਹਤ ਵਿਭਾਗਾਂ ਨੂੰ ਭੇਜੀਆਂ ਸੂਚਨਾ ਦੇ ਅਧਿਕਾਰ ਦੀਆਂ ਅਰਜ਼ੀਆਂ ਰਾਹੀਂ ਇਕੱਠੇ ਕੀਤੇ ਗਏ ਨੇ। ਇੰਸਟੀਚਿਊਟ ਦੀ ਰਿਪੋਰਟ ਦੇ ਅਨੁਸਾਰ ਹੋਰ ਸੂਬੇ ਵੀ ਖਰਾਬ ਹੋ ਰਹੇ ਨੇ, ਪਰ ਕਿਊਬੇਕ ਹਾਲੇ ਵੀ ਸਭ ਤੋਂ ਮਾੜੀ ਹਾਲਤ ਵਾਲਿਆਂ ਦੇ ਵਿੱਚੋਂ ਇੱਕ ਹੈ। ਐਮਰਜੈਂਸੀ ਰੂਮ ਡਾਕਟਰ ਅਤੇ ਕਿਊਬੇਕ ਦੇ ਐਮਰਜੈਂਸੀ ਡਾਕਟਰਾਂ ਦੀ ਐਸੋਸੀਏਸ਼ਨ ਦੀ ਸਾਬਕਾ ਪ੍ਰਧਾਨ ਡਾਕਟਰ ਜੂਡੀ ਮੌਰਿਸ ਦਾ ਕਹਿਣਾ ਹੈ ਕਿ ਇਸ ਗਿਣਤੀ ਦਾ ਹਰ ਸਾਲ ਵਧਣਾ ਇਹ ਦਰਸਾਉਂਦਾ ਹੈ ਕਿ ਐਮਰਜੈਂਸੀ ਰੂਮ ਵਿਚਲਾ ਸਟਾਫ ਮਰੀਜ਼ਾਂ ਦੀ ਜ਼ਰੂਰਤ ਅਨੁਸਾਰ ਸੇਵਾ ਨਹੀਂ ਦੇ ਸਕਦਾ। ਉਹਨਾਂ ਦਾ ਕਹਿਣਾ ਹੈ, ਜੋ ਮਰੀਜ਼ ਐਮਰਜੈਂਸੀ ਰੂਮ ਤੋਂ ਵਾਪਸ ਚਲੇ ਜਾਂਦੇ ਨੇ, ਉਹ ਸਿਰਫ ਮਾਮੂਲੀ ਬਿਮਾਰੀ ਵਾਲੇ ਨਹੀਂ ਹੁੰਦੇ। ਕਈ ਵਾਰੀ ਲੋਕ ਮਾਫੀ ਵੀ ਮੰਗਦੇ ਨੇ ਕਿ ਸਾਨੂੰ ਆਉਣਾ ਨਹੀਂ ਸੀ ਚਾਹੀਦਾ, ਤੁਸੀਂ ਬਹੁਤ ਬਿਜ਼ੀ ਹੋ, ਪਰ ਹਮੇਸ਼ਾ ਮਰੀਜ਼ਾਂ ਨੂੰ ਇਹ ਅੰਦਾਜ਼ਾ ਨਹੀਂ ਹੁੰਦਾ ਕਿ ਉਹਨਾਂ ਦੀ ਹਾਲਤ ਕਿੰਨੀ ਗੰਭੀਰ ਹੋ ਸਕਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਥਿਤੀ ਲਗਾਤਾਰ ਚਿੰਤਾਜਨਕ ਹੋ ਰਹੀ ਹੈ, ਪਰ ਇਸ ਦਾ ਕੋਈ ਰਾਮਬਾਣ ਨਹੀਂ। ਡਾਕਟਰ ਗਿਲਬਰਟ ਬੁਸ਼, ਜੋ ਕਿ ਮੌਂਟਰੀਅਲ ਹਾਰਟ ਇੰਸਟੀਚਿਊਟ ਦੇ ਵਿੱਚ ਐਮਰਜੈਂਸੀ ਰੂਮ ਡਾਕਟਰ ਨੇ ਅਤੇ ਈ ਆਰ ਡਾਕਟਰਾਂ ਦੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਕਹਿੰਦੇ ਨੇ ਕਿ ਮੁੱਢਲਾ ਮਸਲਾ ਇਹ ਹੈ ਕਿ ਜਿੰਨੇ ਡਾਕਟਰ ਤੇ ਨਰਸ ਚਾਹੀਦੇ ਹੁੰਦੇ ਨੇ, ਓਨੇ ਮੌਜੂਦ ਨਹੀਂ ਹੁੰਦੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹਾਲਾਤ ਮਨੋਬਲ ਡੇਗਣ ਵਾਲੇ ਬਣੇ ਹੋਏ ਨੇ। ਇਹ ਵੀ ਪਤਾ ਲੱਗਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਲਾਜ ਲੈਣ ਤੋਂ ਪਹਿਲਾਂ ਐਮਰਜੈਂਸੀ ਰੂਮ ਛੱਡ ਦਿੱਤਾ, ਉਹਨਾਂ ਚੋਂ ਅਠਾਰਾਂ ਫੀਸਦੀ ਲੋਕ ਅੜਤਾਲੀ ਘੰਟਿਆਂ ਅੰਦਰ ਮੁੜ ਆਉਂਦੇ ਨੇ। ਕਈ ਵਾਰੀ ਸਧਾਰਨ ਮੂਤਰ ਰੋਗ ਜੇਕਰ ਸਮੇਂ ਤੇ ਠੀਕ ਨਾ ਕੀਤਾ ਜਾਵੇ ਤਾਂ ਫਿਰ ਇਹ ਗੰਭੀਰ ਰੂਪ ਧਾਰ ਲੈਂਦਾ ਹੈ ਤੇ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਸ ਕਾਰਨ ਮਰੀਜ਼ ਨੂੰ ਹਸਪਤਾਲ 'ਚ ਕਈ ਦਿਨਾਂ ਤੱਕ ਰਹਿਣਾ ਪੈਂਦਾ ਹੈ। ਇੱਕ ਮਰੀਜ਼ ਤਾਂ ਦਿਲ ਦੇ ਦੌਰੇ ਤੋਂ ਪੰਜ ਦਿਨ ਬਾਅਦ ਆਈ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿਸੇ ਨੂੰ ਤਕਲੀਫ ਹੋਵੇ ਜਾਂ ਲੰਮਾ ਇੰਤਜ਼ਾਰ ਕਰਨਾ ਪਵੇ। ਈਮੇਲ ਕੀਤੇ ਬਿਆਨ ਦੇ ਵਿੱਚ ਸੈਂਟ ਕਿਊਬੇਕ ਨੇ ਪੁਸ਼ਟੀ ਕੀਤੀ ਹੈ ਕਿ ਅਠਾਰਾਂ ਫੀਸਦੀ ਲੋਕ ਇਲਾਜ ਤੋਂ ਪਹਿਲਾਂ ਚਲੇ ਜਾਂਦੇ ਨੇ ਤੇ ਅੜਤਾਲੀ ਘੰਟਿਆਂ ਦੇ ਅੰਦਰ ਐਮਰਜੈਂਸੀ ਰੂਮ 'ਚ ਵਾਪਸ ਆ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਵੱਧਦੀ ਹੋਈ ਤੇ ਉਮਰ ਦਰਾਜ਼ ਆਬਾਦੀ ਵੀ ਲੰਬੀਆਂ ਦੇਰੀਆਂ ਦਾ ਕਾਰਨ ਬਣੀ ਹੋਈ ਹੈ। ਸਿਹਤ ਵਿਭਾਗ ਦਾ ਕਹਿਣਾ ਹੈ ਕਿ ਉਹ ਐਮਰਜੈਂਸੀ ਰੂਮ ਉਡੀਕ ਸਮਾਂ ਘਟਾਉਣ ਬਾਬਤ ਕੰਮ ਕਰ ਰਹੇ ਨੇ ਅਤੇ ਉਹਨਾਂ ਮੁਤਾਬਿਕ ਹੁਣ ਮਰੀਜ਼ਾਂ ਦੀ ਔਸਤ ਇੰਤਜ਼ਾਰ ਮਿਆਦ ਦੋ ਘੰਟੇ ਛਿਆਲੀ ਮਿੰਟ ਹੈ, ਜੋ ਕਿ ਪਿਛਲੇ ਸਾਲ ਨਾਲੋਂ ਬਾਰਾਂ ਮਿੰਟ ਘੱਟ ਹੈ। Canadian Association of Emergency Physicians ਨੇ ਆਖਿਆ ਹੈ ਕਿ ਜੇਕਰ ਕਿਸੇ ਨੂੰ ਲੱਗੇ ਕਿ ਉਸ ਨੂੰ ਐਮਰਜੈਂਸੀ ਦੀ ਲੋੜ ਹੈ ਤਾਂ ਉਹਨਾਂ ਨੂੰ ਝਿਜਕ ਨਹੀਂ ਹੋਣੀ ਚਾਹੀਦੀ। ਇਹ ਨਵੇਂ ਅੰਕੜੇ ਕਿਊਬੇਕ ਦੀ ਅਸੈਂਬਲੀ 'ਚ ਪੇਸ਼ ਕੀਤੇ ਗਏ ਤਾਂ ਸਿਹਤ ਮੰਤਰੀ ਡੋਬੇ ਨੇ ਕਿਹਾ ਹੈ ਕਿ ਇਹ ਹੋਰ ਵੀ ਜ਼ਰੂਰੀ ਬਣਾਉਂਦੇ ਨੇ ਕਿ ਸਰਕਾਰ ਅਤੇ ਡਾਕਟਰਾਂ ਦੇ ਵਿਚਾਲੇ ਜੋ ਤਣਾਅ ਚੱਲ ਰਿਹਾ ਹੈ, ਉਸ ਦਾ ਕੋਈ ਹੱਲ ਲੱਭਿਆ ਜਾਵੇ, ਖਾਸ ਕਰਕੇ ਬਿੱਲ ਇੱਕ ਸੌ ਛੇ ਨੂੰ ਲੈ ਕੇ। ਤੇ ਹੁਣ ਨਜ਼ਰ ਮਾਰਾਂਗੇ ਅਸੀਂ ਕੈਨੇਡਾ ਸਟੱਡੀ ਵੀਜ਼ਾ ਦੇ ਨਾਲ ਰਿਲੇਟਡ ਇੱਕ ਰਿਪੋਰਟ ਦੇ ਉੱਤੇ। ਦਰਅਸਲ ਕੈਨੇਡਾ ਸਟੱਡੀ ਵੀਜ਼ਾ ਦੇ ਨਾਲ ਸੰਬੰਧੀ ਕੁਝ ਮੌਜੂਦਾ ਨਿਯਮ ਨੇ ਜੋ ਤੁਹਾਨੂੰ ਪਰਮਿਸ਼ਨ ਦਿੰਦੇ ਨੇ ਕਿ ਤੁਸੀਂ ਪੜ੍ਹਾਈ ਦੇ ਨਾਲ-ਨਾਲ ਵਰਕ ਪਰਮਿਟ ਵੀ ਹਾਸਲ ਕਰ ਸਕਦੇ ਹੋ, ਕੰਮ ਵੀ ਕਰ ਸਕਦੇ ਹੋ। ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਜਾਰੀ ਕਰਨ ਦਾ ਟੀਚਾ ਮਿੱਥਿਆ ਗਿਆ ਹੈ ਇਸ ਵਾਰ ਕੈਨੇਡੀਅਨ ਸਰਕਾਰ ਦੇ ਵੱਲੋਂ। ਇਹ ਬੀਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਵੱਲੋਂ ਹੀ ਐਲਾਨ ਦਿੱਤਾ ਗਿਆ ਸੀ। ਸੋ ਰਿਪੋਰਟ ਦੇ ਵਿੱਚ ਵੇਖਦੇ ਹਾਂ ਕਿ ਕੁਝ ਹੈ ਖਾਸ। ਕੈਨੇਡਾ ਵੱਲੋਂ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਕੀਤੀਆਂ ਤਬਦੀਲੀਆਂ ਦਰਮਿਆਨ ਕੈਨੇਡਾ ਦੇ ਸਟੱਡੀ ਵੀਜ਼ੇ ਵਿੱਚ ਬਿਨੈਕਾਰਾਂ ਦੀ ਦਿਲਚਸਪੀ ਘਟੀ ਜਾਪਦੀ ਹੈ। ਇਸ ਰਿਪੋਰਟ ਰਾਹੀਂ ਅਸੀਂ ਕੈਨੇਡਾ ਦੇ ਸਟੱਡੀ ਵੀਜ਼ੇ ਦੇ ਮੌਜੂਦਾ ਨਿਯਮਾਂ ਬਾਰੇ ਸਮਝਾਂਗੇ। ਕੈਨੇਡਾ ਦਾ ਸਟੱਡੀ ਵੀਜ਼ਾ ਅਪਲਾਈ ਕਰਨ ਲਈ ਬਿਨੈਕਾਰ ਕੋਲ ਕਾਲਜ ਤੋਂ ਲੈਟਰ ਆਫ ਅਸੈਪਟੈਂਸ ਅਤੇ ਪ੍ਰੋਵਿੰਸ ਤੋਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਤੋਂ ਇਲਾਵਾ ਲੋੜੀਂਦੇ ਫੰਡ ਹੋਣੇ ਚਾਹੀਦੇ ਨੇ। ਮਿਲੀ ਜਾਣਕਾਰੀ ਮੁਤਾਬਿਕ ਵਿਦਿਆਰਥੀ ਨੂੰ ਇੱਕ ਸਾਲ ਦੀ ਟਿਊਸ਼ਨ ਫੀਸ ਭਰਨ ਤੋਂ ਇਲਾਵਾ ਜੀ ਆਈ ਸੀ ਭਰਨੀ ਪੈਂਦੀ ਹੈ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਹਾਲ ਹੀ ਦੇ ਵਿੱਚ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਿਕ ਦੋ ਹਜ਼ਾਰ ਪੱਚੀ ਦੀ ਪਹਿਲੀ ਛਿਮਾਹੀ ਦੌਰਾਨ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਅਠਾਸੀ ਹਜ਼ਾਰ ਛੇ ਸੌ ਸਤਾਰਾਂ ਘੱਟ ਸਟੱਡੀ ਵੀਜ਼ੇ ਜਾਰੀ ਕੀਤੇ ਗਏ ਨੇ।
ਮੰਤਰਾਲੇ ਵੱਲੋਂ ਸਾਂਝੇ ਅੰਕੜਿਆਂ ਮੁਤਾਬਿਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਛੱਤੀ ਹਜ਼ਾਰ ਚਾਰ ਸੌ ਸਤਾਰਾਂ ਸਟੱਡੀ ਵੀਜ਼ੇ ਜਾਰੀ ਕੀਤੇ ਗਏ। ਦੋ ਹਜ਼ਾਰ ਚੌਵੀ ਜਨਵਰੀ ਤੋਂ ਜੂਨ ਤੱਕ ਇਹ ਗਿਣਤੀ ਇੱਕ ਲੱਖ ਪੱਚੀ ਹਜ਼ਾਰ ਚੌਂਤੀ ਸੀ। ਸਾਲ ਦੋ ਹਜ਼ਾਰ ਚੌਵੀ ਦੌਰਾਨ ਕੁੱਲ ਦੋ ਲੱਖ ਤਰਾਨਵੇਂ ਹਜ਼ਾਰ ਦੋ ਸੌ ਉਨਾਨਵੇਂ ਸਟੱਡੀ ਵੀਜ਼ੇ ਦਿੱਤੇ ਗਏ ਸਨ। ਸਤੰਬਰ ਦੋ ਹਜ਼ਾਰ ਚੌਵੀ ਦੌਰਾਨ ਉਸ ਸਮੇਂ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਦੋ ਹਜ਼ਾਰ ਪੱਚੀ ਦੇ ਦੌਰਾਨ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਜਾਰੀ ਕੀਤੇ ਜਾਣ ਦਾ ਐਲਾਨ ਕੀਤਾ ਸੀ। ਫੈਡਰਲ ਸਰਕਾਰ ਨੇ ਪਹਿਲਾਂ ਸਟੱਡੀ ਪਰਮਿਟਾਂ ਦੀ ਗਿਣਤੀ ਨੂੰ ਦੋ ਹਜ਼ਾਰ ਤੇਈ ਦੀ ਗਿਣਤੀ ਤੋਂ ਪੈਂਤੀ ਫੀਸਦੀ ਤੱਕ ਘੱਟ ਕਰਨ ਦਾ ਐਲਾਨ ਕੀਤਾ ਸੀ, ਪਰ ਫਿਰ ਦਸ ਫੀਸਦੀ ਹੋਰ ਕਟੌਤੀ ਕਰਦਿਆਂ ਇਹ ਅੰਕੜਾ ਚਾਰ ਲੱਖ ਸੈਂਤੀ ਹਜ਼ਾਰ ਤੇ ਲਿਆਂਦਾ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਤਿੰਨ ਸਤੰਬਰ ਨੂੰ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਿਕ ਚਾਰ ਲੱਖ ਸੈਂਤੀ ਹਜ਼ਾਰ ਦੇ ਟੀਚੇ ਵਿੱਚੋਂ ਜੂਨ ਤੱਕ ਸਿਰਫ ਛੱਤੀ ਹਜ਼ਾਰ ਚਾਰ ਸੌ ਸਤਾਰਾਂ ਸਟੱਡੀ ਵੀਜ਼ੇ ਹੀ ਜਾਰੀ ਕੀਤੇ ਗਏ ਨੇ, ਜਿਸ ਦਾ ਅਰਥ ਹੈ ਕਿ ਪਹਿਲੀ ਛਿਮਾਹੀ ਦੌਰਾਨ ਕੁੱਲ ਟੀਚੇ ਦਾ ਸਿਰਫ ਨੌਂ ਫੀਸਦੀ ਹੀ ਪੂਰਾ ਹੋਇਆ ਹੈ। ਉਧਰ ਫੈਡਰਲ ਸਰਕਾਰ ਵੱਲੋਂ ਸਟੱਡੀ ਵੀਜ਼ਾ ਤੇ ਸਖਤੀ ਕਰਦਿਆਂ ਕੁਝ ਅਹਿਮ ਫੈਸਲੇ ਲਏ ਗਏ ਨੇ। ਇਹਨਾਂ 'ਚ ਸਟੂਡੈਂਟ ਡਾਇਰੈਕਟ ਸਟਰੀਮ ਬੰਦ ਕਰਨਾ ਵੀ ਸ਼ਾਮਲ ਹੈ। ਕੈਨੇਡਾ ਵੱਲੋਂ ਸਟੱਡੀ ਵੀਜ਼ੇ ਲਈ ਸ਼ੁਰੂ ਕੀਤੀ ਗਈ ਸਟੂਡੈਂਟ ਡਾਇਰੈਕਟ ਸਟਰੀਮ ਅੱਠ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਚਾਨਕ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਕੈਨੇਡਾ ਵੱਲੋਂ ਦੋ ਹਜ਼ਾਰ ਅਠਾਰਾਂ ਦੌਰਾਨ ਭਾਰਤ, ਪਾਕਿਸਤਾਨ, ਚੀਨ, ਬ੍ਰਾਜ਼ੀਲ ਸਣੇ ਪੰਦਰਾਂ ਦੇਸ਼ਾਂ ਤੋਂ ਸਟੱਡੀ ਵੀਜ਼ੇ ਦੀ ਅਰਜ਼ੀ ਦੇਣ ਵਾਲੇ ਵਿਦਿਆਰਥੀਆਂ ਦੇ ਲਈ ਇਹ ਸਟਰੀਮ ਸ਼ੁਰੂ ਕੀਤੀ ਗਈ ਸੀ। ਸਟੂਡੈਂਟ ਡਾਇਰੈਕਟ ਸਟਰੀਮ ਵਿੱਚ ਨਤੀਜੇ ਮੁਕਾਬਲਤਨ ਜਲਦੀ ਮਿਲਦੇ ਨੇ, ਇਸ ਲਈ ਸਟੂਡੈਂਟ ਡਾਇਰੈਕਟ ਸਟਰੀਮ ਵਧੇਰੇ ਪ੍ਰਚਲਿਤ ਰਹੀ। ਸਟੂਡੈਂਟ ਡਾਇਰੈਕਟ ਸਟਰੀਮ ਲਈ ਬਿਨੈਕਾਰ ਨੂੰ ਇੱਕ ਸਾਲ ਦੀ ਫੀਸ ਜੀ ਆਈ ਸੀ ਭਰਨੇ ਪੈਂਦੇ ਸਨ, ਜਿਸ 'ਚ ਵਿਦਿਆਰਥੀਆਂ ਨੂੰ ਮਨਜ਼ੂਰਸ਼ੁਦਾ ਟੈਸਟ ਦੇ ਹਰੇਕ ਮੋਡਿਊਲ 'ਚੋਂ ਛੇ ਬੈਂਡ ਲੈਣੇ ਪੈਂਦੇ ਸਨ। ਕਾਲਜ ਬਦਲਣ ਦੇ ਲਈ ਨਵੀਂ ਅਰਜ਼ੀ ਦੀ ਵੀ ਲੋੜ ਹੈ। ਨਵੰਬਰ ਦੋ ਹਜ਼ਾਰ ਚੌਵੀ ਦੌਰਾਨ ਇਮੀਗ੍ਰੇਸ਼ਨ ਮੰਤਰਾਲੇ ਨੇ ਅਹਿਮ ਫੈਸਲਾ ਲੈਂਦਿਆਂ ਕਾਲਜ ਬਦਲਣ ਬਾਬਤ ਨਵੇਂ ਨਿਯਮਾਂ ਦਾ ਐਲਾਨ ਕਰਦਿਆਂ ਆਖਿਆ ਹੈ ਕਿ ਵਿਦਿਆਰਥੀ ਬਿਨਾਂ ਸਟੱਡੀ ਪਰਮਿਟ ਦੀ ਅਰਜ਼ੀ ਦਿੱਤੇ ਕਾਲਜ ਨਹੀਂ ਬਦਲ ਸਕਣਗੇ। ਬਾਰਡਰ ਤੇ ਸਟੱਡੀ ਪਰਮਿਟ ਸੇਵਾਵਾਂ ਵੀ ਬੰਦ ਕੀਤੀਆਂ ਗਈਆਂ। ਫੈਡਰਲ ਸਰਕਾਰ ਦੇ ਵੱਲੋਂ ਚੌਵੀ ਦਸੰਬਰ ਤੋਂ ਫਲੈਗ ਪੋਲਿੰਗ ਸੇਵਾਵਾਂ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜਿਸ ਨਾਲ ਬਾਰਡਰ ਤੋਂ ਸਟੱਡੀ ਪਰਮਿਟ 'ਚ ਵਾਧੇ ਅਤੇ ਪੜ੍ਹਾਈ ਉਪਰੰਤ ਮਿਲਦੇ ਵਰਕ ਪਰਮਿਟ ਲੈਣ ਦੇ ਆਪਸ਼ਨ ਬੰਦ ਹੋ ਗਏ। ਕੈਨੇਡਾ ਬਾਰਡਰ ਸਰਵਿਸ ਏਜੰਸੀ ਮੁਤਾਬਿਕ ਜਦੋਂ ਕੋਈ ਵਿਅਕਤੀ ਕੈਨੇਡਾ ਛੱਡ ਕੇ ਬਾਰਡਰ ਰਾਹੀਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਮੀਗ੍ਰੇਸ਼ਨ ਸੇਵਾਵਾਂ ਲਈ ਮੁੜ ਤੋਂ ਕੈਨੇਡਾ ਦਾਖਲ ਹੁੰਦੇ ਨੇ, ਤਾਂ ਇਸ ਨੂੰ ਫਲੈਗ ਪੋਲਿੰਗ ਕਿਹਾ ਜਾਂਦਾ ਹੈ। ਅਫਰੀਕਾ, ਮਿਡਲ ਈਸਟ ਦੇ ਵਿੱਚ ਫ੍ਰੈਂਚ ਬੋਲਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਟਰੈਕਟ ਕਰਨ ਦੇ ਇਰਾਦੇ ਨਾਲ ਫੈਡਰਲ ਸਰਕਾਰ ਵੱਲੋਂ ਅਗਸਤ ਦੋ ਹਜ਼ਾਰ ਚੌਵੀ ਦੌਰਾਨ Francophone Minority Communities Student Pilot Program ਸ਼ੁਰੂ ਕੀਤਾ ਗਿਆ। ਇਸ ਪਾਇਲਟ ਪ੍ਰੋਗਰਾਮ ਲਈ ਪੂਰੇ ਦੇਸ਼ ਵਿੱਚ ਛੇ ਪ੍ਰੋਵਿੰਸਸ ਵਿੱਚ ਦਸ ਕਮਿਊਨਿਟੀਜ਼ ਦੀ ਚੋਣ ਕੀਤੀ ਗਈ ਹੈ। ਪਾਇਲਟ ਪ੍ਰੋਗਰਾਮ ਦੇ ਤਹਿਤ ਪਹਿਲੇ ਸਾਲ ਲਈ ਤੇਈ ਸੌ ਸਟੱਡੀ ਪਰਮਿਟਸ ਦਾ ਟੀਚਾ ਸੀ। ਸਟੱਡੀ ਵੀਜ਼ੇ ਦੀ ਅਰਜ਼ੀ ਦੀ ਫੀਸ ਡੇਢ ਸੌ ਡਾਲਰ ਹੈ। ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਦੇ ਵਿੱਚ ਆਫ ਕੈਂਪਸ ਚੌਵੀ ਘੰਟੇ ਕੰਮ ਕਰ ਸਕਦੇ ਨੇ। ਕੈਂਪਸ ਉੱਪਰ ਕੰਮ ਕਰਨ ਬਾਬਤ ਕੋਈ ਸੀਮਾ ਨਹੀਂ ਹੈ। ਕੈਨੇਡਾ 'ਚ ਮੌਜੂਦਾ ਨਿਯਮਾਂ ਅਨੁਸਾਰ ਹਰ ਕੋਰਸ ਕਰਨ ਵਾਲੇ ਵਿਦਿਆਰਥੀ ਨੂੰ ਵਰਕ ਪਰਮਿਟ ਨਹੀਂ ਮਿਲਦਾ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਅਕਤੂਬਰ ਦੋ ਹਜ਼ਾਰ ਚੌਵੀ ਦੌਰਾਨ ਐਲਾਨ ਕੀਤਾ ਗਿਆ ਸੀ ਕਿ ਹਰ ਕੋਰਸ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਯੋਗ ਨਹੀਂ ਹੋਵੇਗਾ। ਮੰਤਰਾਲੇ ਵੱਲੋਂ ਯੋਗ ਕੋਰਸਾਂ ਦੀ ਸੂਚੀ ਜਾਰੀ ਕੀਤੀ ਗਈ ਸੀ।
ਲਿਸਟ ਵਿੱਚ ਖੇਤੀਬਾੜੀ, ਸਿਹਤ, ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ, ਬਿਜ਼ਨਸ ਤੇ ਟਰਾਂਸਪੋਰਟ ਖੇਤਰ ਸ਼ਾਮਿਲ ਨੇ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਕੁਝ ਖੇਤਰਾਂ 'ਚ ਕਾਮੇ ਨਾ ਮਿਲਣ ਦੇ ਕਾਰਨ ਭਵਿੱਖ ਦੇ ਵਿੱਚ ਕਾਮਿਆਂ ਦੀ ਘਾਟ ਨੂੰ ਦੂਰ ਕਰਨ ਲਈ ਇਹ ਕਦਮ ਚੁੱਕਿਆ ਗਿਆ ਸੀ। ਮੌਜੂਦਾ ਨਿਯਮਾਂ ਮੁਤਾਬਿਕ ਕੈਨੇਡਾ 'ਚ ਪੜ੍ਹਨ ਆਏ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਹੈ। ਇਸ ਦੀ ਮਿਆਦ ਪੜ੍ਹਾਈ ਦੇ ਹਿਸਾਬ ਨਾਲ ਹੁੰਦੀ ਹੈ। ਅੱਠ ਮਹੀਨੇ ਤੋਂ ਵਧੇਰੇ ਪਰ ਦੋ ਸਾਲ ਤੋਂ ਘੱਟ ਸਮੇਂ ਤੱਕ ਦਾ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਕੋਰਸ ਦੀ ਲੰਬਾਈ ਦੇ ਬਰਾਬਰ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। ਜਿਵੇਂ ਜਿਹੜੇ ਵਿਦਿਆਰਥੀਆਂ ਨੇ ਇੱਕ ਸਾਲ ਦਾ ਕੋਰਸ ਕੀਤਾ ਹੁੰਦਾ ਹੈ, ਉਹਨਾਂ ਨੂੰ ਇੱਕ ਸਾਲ ਦੇ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। ਦੋ ਸਾਲ ਜਾਂ ਇਸ ਤੋਂ ਵਧੇਰੇ ਸਮੇਂ ਦਾ ਕੋਰਸ ਕਰਨ ਤੇ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ ਹੈ। ਅੱਠ ਮਹੀਨੇ ਤੋਂ ਘੱਟ ਸਮੇਂ ਦਾ ਕੋਰਸ ਕਰਨ ਵਾਲੇ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਅਪਲਾਈ ਕਰਨ ਦੇ ਯੋਗ ਨਹੀਂ ਹੁੰਦੇ। ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਲਾ ਵਿਅਕਤੀ ਕੈਨੇਡਾ 'ਚ ਲਗਭਗ ਹਰ ਖੇਤਰ 'ਚ ਕੰਮ ਕਰ ਸਕਦਾ ਹੈ ਤੇ ਉਸ ਉੱਤੇ ਕਿਸੇ ਇੱਕ ਨੌਕਰੀਦਾਤੇ ਨਾਲ ਕੰਮ ਕਰਨ ਦੀ ਕੋਈ ਸ਼ਰਤ ਨਹੀਂ ਹੁੰਦੀ।
ਤੇ ਦੂਜੇ ਪਾਸੇ ਕੈਨੇਡਾ ਦੇ ਵੱਖ-ਵੱਖ ਥਾਵਾਂ ਦੇ ਉੱਤੇ ਜੰਗਲ ਦੀ ਅੱਗ ਬਲ ਰਹੀ ਸੀ ਤੇ ਹੁਣ ਬ੍ਰਿਟਿਸ਼ ਕੋਲੰਬੀਆ ਨੇ ਚੇਤਾਵਨੀ ਦਿੱਤੀ ਹੈ ਕਿ ਮੀਂਹ ਦੇ ਬਾਵਜੂਦ ਵੀ ਜੰਗਲ ਦੀ ਅੱਗ ਦੇ ਖਤਰੇ ਬਰਕਰਾਰ ਹੀ ਨੇ। ਕੁਝ ਥਾਵਾਂ ਤੇ ਠੰਡੀਆਂ ਸਥਿਤੀਆਂ ਬਣੀਆਂ ਹੋਈਆਂ ਨੇ, ਪਰ ਜੰਗਲ ਦੀ ਅੱਗ ਦਾ ਖਤਰਾ ਬਣਿਆ ਹੋਇਆ ਹੈ। ਸੂਬੇ ਭਰ ਦੇ ਵਿੱਚ ਸਰਗਰਮ ਜੰਗਲੀ ਅੱਗਾਂ ਦੀ ਗਿਣਤੀ ਘਟ ਰਹੀ ਹੈ, ਪਰ ਅਧਿਕਾਰੀਆਂ ਨੇ ਆਖਿਆ ਹੈ ਕਿ ਖਤਰਾ ਹਜੇ ਵੀ ਬਣਿਆ ਹੋਇਆ ਹੈ। ਬਹੁਤ ਸਾਰੇ ਇਲਾਕਿਆਂ ਨੂੰ ਇਵੈਕੂਏਸ਼ਨ ਤੋਂ ਬਾਹਰ ਕਰ ਦਿੱਤਾ ਗਿਆ ਹੈ, ਪਰ ਕੁਝ ਥਾਵਾਂ ਦੇ ਉੱਤੇ ਇਵੈਕੂਏਸ਼ਨ ਆਰਡਰਸ ਹਜੇ ਵੀ ਬਰਕਰਾਰ ਨੇ।
British Columbia wild fire service ਦਾ ਕਹਿਣਾ ਹੈ ਕਿ ਉੱਤਰ ਅਤੇ ਤੱਟ ਦੇ ਨਾਲ-ਨਾਲ ਮੀਂਹ ਪੈਣ ਦੇ ਬਾਵਜੂਦ ਸੂਬੇ ਦੇ ਜ਼ਿਆਦਾਤਰ ਹਿੱਸਿਆਂ 'ਚ ਨਵੀਆਂ ਅੱਗਾਂ ਦਾ ਖਤਰਾ ਬਣਿਆ ਹੋਇਆ ਹੈ। ਨਾਲ ਹੀ ਭਵਿੱਖਬਾਣੀ 'ਚ ਕੁਝ ਠੰਡੇ ਤਾਪਮਾਨ ਦੀ ਵੀ ਉਮੀਦ ਹੈ। ਸਰਵਿਸ ਨੇ ਆਪਣੇ ਨਵੀਨਤਮ ਅਪਡੇਟ 'ਚ ਆਖਿਆ ਹੈ ਕਿ ਕੈਰੀਬੂ ਖੇਤਰ ਅਤੇ ਦੱਖਣ ਪੂਰਬੀ ਬ੍ਰਿਟਿਸ਼ ਕੋਲੰਬੀਆ 'ਚ ਗਰਮ, ਸੁੱਕੇ ਤੇ ਹਵਾਦਾਰ ਹਾਲਾਤ ਦੇਖਣ ਨੂੰ ਮਿਲਣਗੇ ਤੇ ਲੋਕਾਂ ਨੂੰ ਬਾਹਰੀ ਮਨੋਰੰਜਨ ਗਤੀਵਿਧੀਆਂ ਕਰਦੇ ਸਮੇਂ ਸਾਵਧਾਨ ਰਹਿਣਾ ਚਾਹੀਦਾ ਹੈ। ਇਸ ਅਪਡੇਟ ਦੇ ਦੌਰਾਨ ਸੂਬੇ 'ਚ ਸਰਗਰਮ ਜੰਗਲੀ ਅੱਗਾਂ ਦੀ ਗਿਣਤੀ ਲਗਭਗ ਇੱਕ ਸੌ ਵੀਹ ਤੱਕ ਘਟ ਗਈ ਹੈ। ਬੀਤੇ ਚੌਵੀ ਘੰਟਿਆਂ ਦੇ ਵਿੱਚ ਨੌਂ ਘੋਸ਼ਿਤ ਕੀਤੇ ਗਏ ਨੇ ਅਤੇ ਤਿੰਨ ਨਵੀਆਂ ਅੱਗਾਂ ਲੱਭੀਆਂ ਗਈਆਂ ਨੇ। ਕੈਰਬੂ ਖੇਤਰੀ ਜ਼ਿਲ੍ਹਾ ਅਤੇ ਔਲਕਾਚੂ ਫਸਟ ਨੇਸ਼ਨ ਨੇ ਇੱਕ ਸਾਂਝੇ ਬਿਆਨ 'ਚ ਆਖਿਆ ਹੈ ਕਿ ਇਸ ਹਫ਼ਤੇ ਦੇ ਸ਼ੁਰੂ ਦੇ ਵਿੱਚ ਹੋਲਟਰੀ ਕ੍ਰੀਕ ਖੇਤਰ ਲਈ ਜਾਰੀ ਕੀਤੀ ਗਈ ਇੱਕ ਨਿਕਾਸੀ ਚੇਤਾਵਨੀ ਹਟਾ ਦਿੱਤੀ ਗਈ ਹੈ, ਜਦਕਿ ਕੈਰਬੂ ਖੇਤਰ ਦੇ ਵਿੱਚ ਘੱਟੋ-ਘੱਟ ਇੱਕ ਨਿਕਾਸੀ ਆਦੇਸ਼ ਅਤੇ ਕਈ ਚੇਤਾਵਨੀਆਂ ਲਾਗੂ ਨੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।